ਨਵ।
ਹਾਂਜੀ।
ਝਾੜੂ ਲਾਉਣ ਡਈ ਆ?
ਨਹੀਂ ਮੰਮੀ, ਵੈਸੇ ਖੇਡਾਂ ਖੇਡਣ ਡਈ ਆ।
ਵੇਖਾਂ ਹਾਂ ਬੋਲਦੀ ਕਿੱਦਾਂ ਵਾ।
ਆ ਤੇ ਤੁਹਾਨੂੰ ਲੱਭਣ ਤੇ ਦਿਆ ਵਾ ਸਾਫ਼ ਵੀ ਝਾੜੂ ਲਾਉਂਦੀ ਆ। ਦੱਸੋ।
ਕਾਲੀ ਨੂੰ ਕਹਿਣਾ ਸੀਗਾ, ਉਹ ਲਾ ਦਿੰਦੀ।
ਉਹ ਵੀ ਕੰਮ ਹੀ ਕਰਨ ਦੇ ਆ।
ਚੱਲ ਛੱਡ, ਇੱਧਰ ਆ ਮੇਰੀ ਧੀ, ਗੱਲ ਸੁਣ ਮੇਰੀ, ਇੱਥੇ ਰੱਖ, ਇੱਥੇ ਆ।
ਕੀ ਗੱਲ ਆ, ਅੱਜ ਬੜਾ ਪਿਆਰ ਆਉਣ ਡਿਆ ਮੇਰੇ ਤੇ ਤੁਹਾਨੂੰ?
ਲੈ, ਜੇ ਮੈਂ ਪਿਆਰ ਕਰਨੀ ਆ ਤੈਨੂੰ ਉਹ ਵੀ ਨਹੀਂ ਹਜਮ ਹੁੰਦਾ ਹੈ? ਜੇ ਮੈਂ ਗੁੱਸੇ ਨਾਲ ਪੈਣੀ ਆ ਉਹ ਵੀ ਨਹੀਂ ਹਜਮ ਹੁੰਦਾ, ਉਸੇ ਵੇਲੇ ਮੁੰਡੇ ਦੇ ਕੰਨਾਂ 'ਚ ਕਰ ਦਿੰਨੀ ਆ।
ਤੁਸੀਂ ਨਾ ਮੇਨ ਮੁੱਦੇ ਤੇ ਆਓ, ਕਿਹੜੀ ਗੱਲੋਂ ਦੇ ਹੋ ਇੰਨੇ ਮੈਨੂੰ ਫੁੱਲੀਆਂ ਪਾਉਣ, ਦੱਸੋ ਮੈਨੂੰ।
ਨਹੀਂ, ਮੇਨ ਮੁੱਦਾ ਕਾਹਦਾ ਵਾ?
ਕੀ ਚਾਹੀਦਾ ਵਾ?
ਮੇਰੀ ਗੱਲ ਸੁਣ, ਹੁਣ ਕੁੜੀ ਦਾ ਵਿਆਹ ਰੱਖਤਾ, ਤੈਨੂੰ ਪਤਾ ਤਾਂ ਹੈ ਹੀ ਆ।
ਹਾਂਜੀ।
ਹੈਂ, ਤੇ ਹੁਣ ਹਰ ਇੱਕ ਚੀਜ਼ ਚਾਹੀਦੀ ਆ, ਕੱਲੀ ਕੱਲੀ ਮੇਰੀ ਧੀ ਆ, ਤੇ ਹੁਣ ਜੇ ਤੁਸੀਂ ਵਿਆਹੋਗੇ ਚੱਜ ਨਾਲ, ਤੁਹਾਡੀ ਸੋਭਾ ਹੋਣੀ ਆ।
ਆਹੋ, ਨਹੀਂ ਮੰਮੀ, ਵਧੀਆ ਕਰਾਂਗੇ, ਅਸੀਂ ਕਿਹੜਾ ਕਿਸੇ ਗੱਲੋਂ ਪਿੱਛੇ ਹਟਣੇ ਆ।
ਪਤਾ ਕੀ ਗੱਲ ਵਾ, ਖਰਚੇ ਹੋਰ ਵੀ ਬੜੇ ਹੋ ਜਾਣੇ ਆ।
ਆਹੋ, ਕੋਈ ਨਹੀਂ।
ਤੇ ਲੱਗਣੇ ਤੇ ਪੁੱਤ ਘਰੋਂ ਹੀ ਆ।
ਆਹੋ, ਇਹ ਤੁਹਾਡੀ ਗੱਲ ਹੈਗੀ, ਪਰ ਕਰਨਾ ਤੇ ਪੈਣਾ ਹੀ ਆ। ਅਸੀਂ ਨਹੀਂ ਪਿਛਾਂਹ ਹਟਦੇ, ਜਿੰਨਾ ਤੁਸੀਂ ਖਰਚਾ ਕਰਨਾ ਨਾ ਕਰ ਲਓ ਇੱਕ ਵਾਰੀ, ਮੁੜ ਕੇ ਕੱਲ ਨੂੰ ਕਿਉਂ ਨਾ ਕਿ ਭਰਾਵਾਂ ਨੇ ਭੈਣ ਦਾ ਵਿਆਹ ਨਹੀਂ ਵਧੀਆ ਤਰ੍ਹਾਂ ਕੀਤਾ ਜਾਂ ਭਰਜਾਈਆਂ ਨੇ ਡੱਕ ਪਾਈ ਸੀ।
ਤਾਂ ਹੀ ਤੇ ਪੁੱਤ ਮੈਂ ਤੇਰੇ ਨਾਲ ਗੱਲ ਕਰਨ ਲੱਗੀ ਆ। ਮੈਨੂੰ ਪਤਾ ਤੂੰ ਬੜੀ ਚੰਗੀ ਆ।
ਆਹੋ, ਕੋਈ ਨਹੀਂ।
ਤੇਰਾ ਦਿਲ ਵੀ ਬੜਾ ਵੱਡਾ ਵਾ।
ਹਾਂਜੀ।
ਆਹੋ, ਤੇ ਮੇਰੀ ਗੱਲ ਸੁਣ ਹਾਂ ਪੁੱਤ।
ਦੱਸੋ।
ਉਹ ਜਿਹੜਾ ਤੂੰ ਤੇਰੀ ਮਾਂ ਨੇ ਨਹੀਂ ਪਾਇਆ ਤੈਨੂੰ ਹਾਰ, ਰਾਣੀ ਹਾਰ?
ਹਾਂਜੀ।
ਤੇ ਜੇ ਤੂੰ ਨਾ ਚੰਗੀ ਹੋਵੇਂ ਤੇ ਹੁਣ ਟਾਈਮ ਸਾਰ ਦੇ।
ਅੱਛਾ।
ਹੈਂ? ਉਹ ਅਸੀਂ ਪਾ ਲਈ ਅਮਨ ਨੂੰ।
ਠੀਕ ਆ।
ਵਿਆਹ ਹੋ ਲੈਣ ਦੇ ਤੇ ਬਾਅਦ ਚ ਤੈਨੂੰ ਮੈਂ ਓਡਾ ਹੀ ਬਣਾ ਦੂੰਗੀ ਫੇਰ।
ਅੱਛਾ।
ਆਹੋ।
ਜਿਹੜੀਆਂ ਮੰਮੀ ਤੁਹਾਡੇ ਢਿੱਡ 'ਚ ਆ ਨਾ, ਉਹ ਮੇਰੇ ਨਹੁੰਆਂ 'ਚ ਆ। ਮੈਂ ਸਾਰਾ ਸਮਝਦੀ ਆ। ਤੁਸੀਂ ਸਿਆਣੇ ਤੇ ਬੜੇ ਹੋ, ਮੈਂ ਆਪਣਾ ਦੇ ਗਵਾਵਾਂ ਤੇ ਮੁੜ ਕੇ ਮੈਨੂੰ ਕੁਝ ਮਿਲੇ ਨਾ। ਹੈਂ, ਜਿਹੜਾ ਤੁਸੀਂ ਬਾਅਦ 'ਚ ਖਰਚਾ ਕਰਨਾ ਉਹ ਪਹਿਲਾਂ ਕਰ ਲਓ ਹਾਂ, ਨਾਲੇ ਉਹਦੇ ਮਨਪਸੰਦ ਦਾ ਬਣਾ ਦਿਓ ਜਿੱਦਾਂ ਦਾ ਉਹਨੂੰ ਚਾਹੀਦਾ ਵਾ।
ਤੂੰ ਤੇ ਸ਼ਦੈਣ ਵਾ, ਹੈਂ? ਮੈਂ ਤੇ ਇਹ ਸੋਚਣ ਡਈ ਆ ਵੀ ਟਾਈਮ ਲੰਘਾ ਲਈਏ, ਹੈਂ? ਸਾਰਾ ਕੁਝ ਤੁਹਾਡਾ ਹੀ ਆ, ਜੇ ਘਰੋਂ ਕਰਾਂਗੇ ਤੁਹਾਡਾ ਹੀ ਜਾਣਾ ਵਾ। ਤੇ ਚੱਲ ਜੇ ਤੂੰ ਹੁਣ ਟਾਈਮ ਸਾਰ ਦੇਂਗੀ ਤੇ ਬਾਕੀ ਖਰਚੇ ਇੰਨੇ ਹੋਣੇ ਆ ਤੇ ਅਸੀਂ ਹੌਲੀ ਨਾਲ ਬਾਅਦ ਚ ਤੈਨੂੰ ਬਣਾ ਦਾਂਗੇ, ਫਿਰ ਕੀ ਆ ਇਹਦੇ ਵਿੱਚ, ਕਿਹੜੀ ਗੱਲ ਆ?
ਆਹ ਮੰਮੀ ਗੱਲ ਝੂਠੀ ਆ, ਹਾਮੀ ਨਹੀਂ ਮੈਂ ਭਰਨੀ ਹੈਗੀ। ਤੇ ਜੇ ਲੈਣਾ ਜੇ ਨਾ, ਤੇ ਜਿਹੜੀ ਤੁਸੀਂ ਟਿੱਕੀ ਜਿਹੀ ਮੈਨੂੰ ਪਾਈ ਆ, ਉਹ ਲੈ ਲਓ ਲੈਣੀ ਤੇ। ਮੈਂ ਆਪਣਾ ਦੇ ਗਵਾਵਾਂ ਸਾਂਝੇ ਘਰ ਵਿੱਚ ਤੇ ਮੇਰੇ ਮੁੜ ਕੇ ਹੱਥ ਕੁਝ ਵੀ ਨਾ ਆਵੇ। ਨਾਲੇ ਇੰਨੀ ਰੀਝ ਨਾਲ ਮੇਰੇ ਮਾਂ ਪਿਓ ਨੇ ਮੈਨੂੰ ਬਣਾ ਕੇ ਦਿੱਤਾ ਵਾ, ਉਹਨਾਂ ਦੀ ਨਿਸ਼ਾਨੀ ਹੈ, ਐਵੇਂ ਨਹੀਂ ਮੈਂ ਤੁਹਾਨੂੰ ਦੇ ਦੇਣਾ।
ਨਵ, ਉਹ ਤਾਂ ਹੈਗੀ ਬੜੀ ਚਲਾਕ ਆ ਤੂੰ।
ਤੇ ਤੁਸੀਂ ਘੱਟ ਚਲਾਕ ਹੋ? ਸਕੀਮ ਤੇ ਤੁਸੀਂ ਵੀ ਬੜੀ ਲਾ ਕੇ ਆਏ ਹੋ। ਮੈਨੂੰ ਤੇ ਪਹਿਲਾਂ ਹੀ ਸਮਝ ਲੱਗ ਗਈ ਸੀ ਜਦੋਂ ਪੁੱਤ ਪੁੱਤ ਕਰਨ ਦੇ ਹੋ ਤੁਸੀਂ।
ਵੇਖਾਂ, ਹਰ ਟਾਈਮ ਨਾ ਗਲਤੀ ਸੋਚਿਆ ਕਰ, ਕਿਤੇ ਚੰਗਾ ਸੋਚ ਕੇ ਵੇਖ ਚੰਗਾ।
ਅਸੀਂ ਮੰਮੀ ਕਿਹੜਾ ਤੁਹਾਨੂੰ ਕਿਸੇ ਗੱਲੋਂ ਨਾ ਕੀਤੀ? ਤੁਹਾਨੂੰ ਮੈਂ ਪਹਿਲਾਂ ਕਹਿ ਤਾ ਜਿੰਨਾ ਮਰਜ਼ੀ ਖਰਚਾ ਕਰੋ ਖੁੱਲ ਕੇ, ਪਰ ਜਿਹੜੀ ਚੀਜ਼ ਮੇਰੇ ਕੋਲ ਹੈਗੀ ਨਾ, ਉਹ ਨਹੀਂ ਜੇ ਮੈਂ ਦੇਣੀ ਹੈਗੀ। ਅਸੀਂ ਪਿੱਛੇ ਨਹੀਂ ਹਟਦੇ ਕਿ ਉਹਦਾ ਵਿਆਹ ਨਹੀਂ ਵਧੀਆ ਕਰਨਾ। ਜਿੱਦਾਂ ਦਾ ਕਹੋਗੇ ਉਦਾਂ ਦਾ ਕਰਾਂਗੇ ਤੇ ਉਹਦੀ ਮਨਪਸੰਦ ਦਾ ਉਹਨੂੰ ਜਿੱਦਾਂ ਦਾ ਕਹਿੰਦੀ ਉਦਾਂ ਦਾ ਬਣਾ ਕੇ ਦੇ ਦਿਓ।
ਤੂੰ ਤੇ ਨਾ ਆਪਣੀਆਂ ਮਰਜ਼ੀਆਂ ਕਰਨ ਗਿੱਝ ਗਈ ਆ। ਸਾਡੀ ਨਨਾਣ ਸੀ ਨਾ, ਸਾਡੀ ਸੱਸ ਨੇ ਇੱਕ ਵਾਰੀ ਕਿਹਾ ਸੀ, ਸਾਰਾ ਸੋਨਾ ਕੱਢ ਕੇ ਤੇ ਉਹਦੇ ਹੱਥ ਤੇ ਰੱਖਤਾ ਸੀਗਾ ਵੀ ਤੁਸੀਂ ਕਰੋ ਵਿਆਹ, ਠੀਕ ਆ ਨਾ?
ਪਹਿਲੀਆਂ ਗੱਲਾਂ ਹੋਰ ਹੀ, ਉਹ ਭੋਲੇ ਹੀ, ਉਹਨਾਂ ਨੇ ਤੇ ਬਣਾ ਵੀ ਦਿੱਤਾ ਹੋਊਗਾ, ਤਾਂ ਤੁਸੀਂ ਤੇ ਮੈਨੂੰ ਮੁੜ ਕੇ ਕੁਝ ਦੇਣਾ ਵੀ ਨਹੀਂ ਹੈਗਾ। ਮੰਮੀ, ਮੁੱਕ ਦੀ ਗੱਲ ਇਹ ਹੈ ਕਿ ਜਿਹੜੀਆਂ ਚਲਾਕੀਆਂ ਤੁਸੀਂ ਕਰਨ ਦੇ ਹੋ ਨਾ, ਉਹ ਤੁਹਾਡੀਆਂ ਕਾਮਯਾਬ ਨਹੀਂ ਹੋਣੀਆਂ।
ਨੀ ਕਿਹੜੀਆਂ ਚਲਾਕੀਆਂ ਕਰਦੀ ਆ ਮੈਂ, ਹੈਂ? ਤੂੰ 24 ਘੰਟੇ ਇੱਕੋ ਗੱਲ ਦੇ ਮਗਰ ਪਈ ਰਹਿਨੀ ਆ।
ਹੁਣ ਬੜਾ ਗੁੱਸਾ ਲੱਗਾ ਤੁਹਾਨੂੰ ਤੇ ਹੋਰ ਚਲਾਕ ਹੀ ਹੋ।
ਐਡੀ ਚਲਾਕ ਵਾਂ ਮੈਂ। ਗੁੱਸਾ ਲੱਗਾ ਵਾ। ਸਾਂਭ ਛੱਡ, ਤੁਹਾਡਾ ਹੀ ਸਿਰ ਮੁੰਨਿਆ ਜਾਣਾ ਵਾ। ਕੋਈ ਨੀ।
ਮੇਰਾ ਕੱਲੀ ਦਾ ਨਹੀਂ ਮੁੰਨਿਆ ਜਾਣਾ, ਸਾਰਿਆਂ ਦੇ ਸਾਂਝੇ ਘਰੋਂ ਜਾਣਾ ਵਾ। ਤੇ ਨਾਲੇ ਹੁਣ ਤੇ ਖਰਚਾ ਹੋਣਾ ਹੀ ਆ, ਤੇ ਹੋ ਜਾਏਗਾ ਇਕੱਠਾ। ਮੈਂ ਆਪਣਾ ਦੇ ਕੇ ਤੇ ਆਪਣੇ ਹੱਥ ਵਢਾ ਛੱਡਾਂ, ਤੁਸੀਂ ਮੁੜ ਕੇ ਮੈਨੂੰ ਕੁਝ ਦਓ ਨਾ ਲੈ ਕੇ।
ਕੋਈ ਨੀ, ਤੇਰੇ ਤੋਂ ਵੱਡਾ ਹੀ ਰਾਣੀ ਹਾਰ ਪਾਊਂ ਆਪਣੀ ਧੀ ਨੂੰ।
ਆ ਪਾ ਲਈ, ਮੈਂ ਤੇ ਕਹਿੰਦੀ ਪਾਇਓ, ਜਿੱਦਾਂ ਦਾ ਮਰਜ਼ੀ ਲੈ ਕੇ ਦਓ ਉਹਨੂੰ, ਮੈਂ ਕਿਹੜਾ ਮਨਾ ਕੀਤਾ ਵਾ?
ਚਲਾਈ ਜਾ ਜ਼ਬਾਨਾਂ।
ਐਵੇਂ ਹੀ ਜਦੋਂ ਅਸੀਂ ਮਨਾ ਨਹੀਂ ਕਰਨ ਦੇ ਤੇ ਫਿਰ ਸਾਡੇ ਤੋਂ ਮੰਗਣ ਦਾ ਕੀ ਮਤਲਬ ਬਣਦਾ ਇਹਨਾਂ ਦਾ? ਜਿੱਦਾਂ ਦੀ ਮਰਜ਼ੀ ਚੀਜ਼ ਪਾਉਣ ਉਹਨੂੰ। ਆਣ ਕੇ ਮੇਰਾ ਕੰਮ ਵੀ ਛੁਡਾ ਦਿੱਤਾ ਵਾ। ਆਏ ਹਾਏ। ਹਾਂਜੀ।
ਕੀ ਗੱਲ ਹੋ ਗਈ? ਰੌਲਾ ਤੁਹਾਡਾ ਉਹ ਗਲੀ ਤੱਕ ਜਾਣ ਡਿਆ ਸੀ।
ਗੱਲ ਪਿੰਦਰ ਕੀ ਹੋਣੀ ਆ, ਮੰਮੀ ਮੈਨੂੰ ਕਹਿੰਦੇ ਕਿ ਜਿਹੜਾ ਤੇਰਾ ਰਾਣੀ ਹਾਰ ਨਹੀਂ ਆ, ਉਹ ਦੇ ਦੇ ਤੇ ਅਸੀਂ ਅਮਨ ਨੂੰ ਪਾ ਦਿੰਦੇ ਆ। ਤੇ ਮੈਂ ਕਿਹਾ ਵੀ ਉਹ ਨਹੀਂ ਮੈਂ ਦੇਣਾ ਹੈਗਾ, ਤੁਸੀਂ ਘਰੋਂ ਜੋ ਮਰਜ਼ੀ ਬਣਾ ਕੇ ਪਾਓ।
ਮੰਮੀ ਦੇ ਵੀ ਕੰਮ ਨਾ ਇਹੋ ਹੀ ਰਹੇ, ਸਭ ਕੁਝ ਹੈਗਾ ਏ।
ਇਹੀ ਗੱਲ ਤੇ ਮੈਂ ਕਹੀ ਤੇ ਗਾੜੀਓਂ ਔਖੇ ਹੋ ਗਏ। ਮੈਂ ਕਿਹਾ ਚਾਅ ਤੇ ਹੋਏ ਨਾ ਵੀ ਅਸੀਂ ਕਹਿੰਦੀਆਂ ਵਾਂ ਕਿ ਉਹਨੂੰ ਕੁੜੀ ਨੂੰ ਕੁਝ ਨਹੀਂ ਤੁਸੀਂ ਦੇਣਾ ਹੈਗਾ, ਤਾਂ ਵੀ ਮਾਂ ਤੁਸੀਂ ਮੰਗਦੇ ਚੰਗੇ ਲੱਗੋ। ਇਹ ਤੁਹਾਡਾ ਸਿਰ ਮੁੰਨਿਆ ਜਾਣਾ। ਮਾਂ ਕੋਈ ਗੱਲ ਨਹੀਂ, ਸਾਰਿਆਂ ਦਾ ਇਕੱਠਾ ਹੋਣਾ ਵਾ, ਨਾਲੇ ਕਿਹੜਾ ਕੋਲ ਕੁਝ ਹੈਗਾ ਨਹੀਂ ਆ, ਤੇ ਤੁਸੀਂ ਉਹਨੂੰ ਬਣਾ ਕੇ ਤੇ ਪਾ ਦਿਓ, ਤੇ ਉਹ ਨਹੀਂ ਮੈਂ ਦੇਣਾ ਹੈਗਾ ਪਿੰਦਰ, ਮੈਂ ਨਹੀਂ ਉਹ ਦੇਣਾ। ਹੁਣ ਤੁਸੀਂ ਨਾ ਮੈਨੂੰ ਕਹਿ ਦਿਓ ਕਿ ਦੇ ਦੇ।
ਉਹ ਨਹੀਂ ਹੈ, ਤੂੰ ਵੀ ਆਪਣੀ ਥਾਂ ਸਹੀ ਹੈ ਤੇ ਮੰਮੀ ਵੀ ਸਹੀ ਸੀ। ਜੇ ਆਪਾਂ ਹੁਣ ਉਦਾਂ ਦੇ ਦਿੰਦੇ ਤੇ ਕੋਈ ਰੁਪਈਆ ਬਹੁਤਾ ਨਹੀਂ ਤੇ 3-4 ਲੱਖ ਬਚ ਜਾਣਾ।
ਪਰ ਮੁੜ ਕੇ ਮੈਨੂੰ ਨਹੀਂ ਨਾ ਮਿਲਣਾ ਹੈਗਾ। ਫੇਰ ਤੁਸੀਂ ਕਹਿਣਾ ਵਾ ਕਿ ਚੱਲ ਕੋਈ ਗੱਲ ਨਹੀਂ, ਠਹਿਰ ਕੇ ਬਣਾ ਦਿੰਦੇ, ਠਹਿਰ ਕੇ ਬਣਾ ਦਿੰਦੇ ਆ।
ਦੋਵੇਂ ਬੰਨੇ ਵੇਖੀਏ ਤੇ ਦੋਵੇਂ ਸਾਈਡਾਂ ਸਹੀ ਨੇ। ਚੱਲ ਕੋਈ ਗੱਲ ਨਹੀਂ, ਮੈਂ ਕਰਦਾ ਮੰਮੀ ਨਾਲ ਗੱਲ ਤੇ ਆਪਾਂ ਨਵਾਂ ਹੀ
ਤੇ ਜੇ ਬਹੁਤੀ ਗੱਲ ਆ ਤੇ ਮੰਮੀ ਨੇ ਇੰਨਾ ਸਾਂਭਿਆ, ਇਹਨਾਂ ਨੇ ਕਿੱਥੇ ਖੜਨਾ ਵਾ? ਉਹ ਕੱਢ ਕੇ ਆਪਣੀ ਕੁੜੀ ਨੂੰ ਪਾਉਣ ਹਾਂ, ਮੇਰੇ ਤੋਂ ਜੋ ਮੰਗਦੇ ਫਿਰਦੇ ਆ।
ਜਿਹੜਾ ਉਹ ਆ ਨਾ, ਉਹ ਨਹੀਂ ਉਹਨਾਂ ਛੇੜਨਾ। ਉਹ ਤੇ ਡੈਡੀ ਨੇ ਜਦੋਂ ਸਨੀ ਦਾ ਵਿਆਹ ਹੋਇਆ ਸੀ ਨਾ, ਉਦੋਂ ਵੀ ਗੱਲ ਕੀਤੀ ਆਪਣੇ ਵਾਰੀ ਆਂਦੇ ਵੀ ਉਹ ਨਹੀਂ ਮੈਂ ਦੇਣਾ ਕਿਸੇ ਨੂੰ।
ਤੇ ਫਿਰ ਮੈਂ ਦੱਸੋ ਕਿੱਦਾਂ ਦੇ ਦਾਂ? ਮੈਂ ਤੇ ਕਿਹਾ ਜਿਹੜਾ ਤੁਸੀਂ ਮੈਨੂੰ ਪਾਇਆ ਵਾ ਨਾ, ਉਹ ਮੈਂ ਕੱਢ ਕੇ ਹੀ ਦੇ ਦਿੰਦੀ ਆ, ਭਾਵੇਂ ਸਾਰਾ ਲੈ ਲਓ।
ਚੱਲ ਕੋਈ ਗੱਲ ਨਹੀਂ, ਤੂੰ ਸਾਂਭ ਕੇ ਰੱਖ, ਆਪੇ ਬਣਾ ਲਾਂਗੇ ਨਵਾਂ।
ਸ਼ਰਨ।
ਹਾਂਜੀ ਮੰਮੀ ਜੀ।
ਪੁੱਤ, ਮਾਂਜ ਲਏ ਭਾਂਡੇ?
ਹਾਂ, ਨਹੀਂ, ਹਜੇ ਪਏ ਸੀਗੇ, ਮੈਂ ਪਹਿਲੇ ਭਾਂਡੇ ਜਿਹੜੇ ਲਾ ਦਾਂ ਉੱਤੇ।
ਮੇਰੀ ਗੱਲ ਸੁਣ, ਭਾਂਡੇ ਬਾਅਦ ਚ ਲਾ ਲਈਂ, ਪਹਿਲਾਂ ਨਾ ਮੈਂ ਤੇਰੇ ਨਾਲ ਇੱਕ ਗੱਲ ਕਰਨੀ ਆ।
ਹਾਂਜੀ, ਦੱਸੋ।
ਪਤਾ ਕੀ ਗੱਲ ਵਾ, ਜਦੋਂ ਦੀ ਕੁੜੀ ਹੋਈ ਆ ਨਾ, ਆਂਢ ਗੁਆਂਢ ਪਤਾ ਕਿੰਨੀਆਂ ਗੱਲਾਂ ਕਰਦੇ ਆ। ਲੋਕੀ ਆਂਦੇ ਆ ਵੀ ਐਡੇ ਭੁੱਖੇ ਨੰਗੇ ਆ ਨਾਨਕੇ, ਹੈਂ, ਕੁਛ ਪਾ ਕੇ ਨਹੀਂ ਗਏ ਕੁੜੀ ਨੂੰ। ਜੇ ਮੁੰਡਾ ਹੁੰਦਾ ਤੇ ਫਿਰ ਵੀ ਤੇ ਪਾ ਕੇ ਜਾਣਾ ਸੀ। ਪੁੱਤ, ਮੇਰਾ ਤਾਂ ਨੱਕ ਹੀ ਨਹੀਂ ਰਹਿੰਦਾ, ਹੈਂ, ਮੈਂ ਤਾਂ ਮੂੰਹ ਕੱਢਣ ਜੋਗੀ ਨਹੀਂ ਬਾਹਰ। ਹੁਣ ਮੈਂ ਸੋਚਿਆ ਵਾ ਵੀ ਆਪਾਂ ਮਨਾਉਣਾ ਕੁੜੀ ਦਾ ਐਤਕੀਂ ਜਨਮ ਦਿਨ।
ਲੈ ਮੰਮੀ, ਅੱਜ ਚੰਨ ਕਿੱਥੋਂ ਚੜ ਗਿਆ? ਤੁਸੀਂ ਤਾਂ ਕਹਿੰਦੇ ਉਹਦਾ ਜਨਮ ਦਿਨ ਮਨਾਉਣਾ ਹੀ ਨਹੀਂਗਾ।
ਲੈ ਫਿਰ ਕੀ ਆ, ਮੈਨੂੰ ਕਿਹੜੀ ਮਾੜੀ ਲੱਗਦੀ ਆ, ਪੋਤੀ ਆ ਮੇਰੀ, ਠੀਕ ਵਾ ਨਾ? ਤੇ ਜਨਮ ਦਿਨ ਮੈਂ ਤਾਂ ਮਨਾਉਣਾ ਵਾ ਵੀ ਜੇ ਤੇਰੇ ਮਾਂ ਪਿਓ ਚੈਨੀ ਬਣਾ ਕੇ ਲਿਆਉਣਗੇ ਭਾਰੀ ਜਿਹੀ।
ਦੱਸ ਮੰਮੀ ਜੀ, ਕਿੱਦਾਂ ਦੀਆਂ ਗੱਲਾਂ ਕਰਨ ਡਏ ਜੇ ਤੁਸੀਂ? ਲੀੜਾ ਕੱਪੜਾ ਉਹਨਾਂ ਨੂੰ ਮੈਂ ਕਹੂੰਗੀ, ਆਪੇ ਬਣਾ ਕੇ ਦੇ ਜਾਣਗੇ, ਚੈਨੀਆਂ ਜੋਗੇ ਹੈਗੇ ਆ ਉਹ?
ਕਿਉਂ ਨਹੀਂ ਹੈਗੇ ਚੈਨੀਆਂ ਜੋਗੇ? ਕੀ ਹੋਇਆ ਉਹਨਾਂ ਨੂੰ, ਹੈਂ? ਦੱਸ, ਕੁੜੀ ਹੋਈ ਆ, ਕਿਤੇ ਕੱਪੜਾ ਨਹੀਂ, ਕਿਤੇ ਕੁਛ ਨਹੀਂ, ਹੱਥ ਲਮਕਾਉਂਦੇ ਆ ਜਾਂਦੇ ਆ। ਸ਼ਰਮ ਵੀ ਨਹੀਂ ਆਉਂਦੀ ਤੇਰੇ ਮਾਂ ਪਿਓ ਨੂੰ? ਹੁਣ ਮੇਰੀ ਗੱਲ ਸੁਣ ਲਾ, ਮੈਂ ਵੀ ਬਾਹਰ ਮੂੰਹ ਕੱਢਣਾ ਹੁੰਦਾ ਵਾ, ਨੱਕ ਦੇਣਾ ਹੁੰਦਾ ਬਾਹਰ ਸ਼ਰੀਕੇ ਵਿੱਚ। ਉਹਨਾਂ ਨੂੰ ਕਹਿ, ਔਖੇ ਹੋਵੋ ਭਾਵੇਂ ਸੌਖੇ ਹੋਵੋ, ਚੈਨੀ ਪਾ ਕੇ ਜਾਓ ਕੁੜੀ ਨੂੰ, ਠੀਕ ਆ ਨਾ?
ਤੇ ਦੱਸ ਮੰਮੀ, ਤੁਸੀਂ ਬਣਾ ਲਓ ਜੇ ਇੰਨਾ ਜੀ ਕਰਨ ਡਿਆ ਵਾ ਤੇ।
ਮੈਂ ਤੇ ਬਣਾ ਹੀ ਦੇਣੀ ਆ ਜਦੋਂ ਟਾਈਮ ਆਇਆ, ਠੀਕ ਆ ਨਾ? ਹੁਣ ਉਹਨਾਂ ਦਾ ਟਾਈਮ ਵਾ, ਉਹਨਾਂ ਨੂੰ ਕਹਿ ਬਣਾ ਕੇ ਚੈਨੀ ਤੇ ਪਾ ਕੇ ਜਾਓ, ਨਹੀਂ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਹੋ।
ਤੇ ਮੰਮੀ, ਤੁਹਾਨੂੰ ਪਤਾ ਤਾਂ ਹੈਗਾ ਉਹਨਾਂ ਦੇ ਹਾਲਾਤ ਕਿੱਦਾਂ ਦੇ ਆ। ਉਹਨਾਂ ਨੂੰ ਕਿਹੜਾ ਕਿਤੋਂ ਕਮਾਈ ਆਉਣ ਡਈ ਆ ਹੋਰ ਕੋਈ? ਪੈਲੀ ਤੋਂ ਹੀ ਆ ਮਾੜਾ ਮੋਟਾ ਜਿਹੜਾ ਆਪਣਾ ਘਰ ਦਾ ਸਾਰਨ ਡਏ ਆ।
ਚੱਲ ਪੈਲੀ ਤੇ ਹੈ ਹੀ ਆ ਨਾ, ਪੈਲੀ ਕਿੱਥੇ ਖੜਨੀ ਉਹਨਾਂ ਨੇ, ਹੈਂ? ਕੁੜੀ ਦੀ ਰੀਝਾਂ ਨੀ ਪੂਰੀਆਂ ਕਰ ਸਕਦੇ? ਚੈਨੀ ਪਾ ਕੇ ਜਾਣਗੇ ਤੇ ਮੈਂ ਵੀ ਚਵਾਂ ਬੁੱਢੀਆਂ 'ਚ ਦੱਸੂਗੀ ਵੀ ਮੇਰੇ ਕੁੜਮ ਚੈਨੀ ਪਾ ਕੇ ਗਏ ਮੇਰੀ ਪੋਤੀ ਨੂੰ, ਹੈਂ? ਹੁਣ ਮੈਨੂੰ ਪੁੱਛਦੀਆਂ ਤੇ ਮੈਨੂੰ ਗੱਲ ਨਹੀਂ ਗਾੜੀ ਆਉਂਦੀ। ਤੂੰ ਚੰਗੀ ਆ, ਚੁੱਪ ਕਰਕੇ ਮੂੰਹ 'ਚ ਘੁੰਗਣੀਆਂ ਪਾ ਕੇ ਬਹਿ ਰਹਿਨੀ ਆ।
ਦੱਸ ਹਾਂ ਮੰਮੀ, ਤੁਸੀਂ ਕਿੱਦਾਂ ਦੀਆਂ ਗੱਲਾਂ ਕਰੀ ਜਾਂਦੇ ਜੇ।
ਹੁਣ ਨਾ ਆ ਗੱਲਾਂ ਗੁੱਲਾਂ ਦਾ ਜਵਾਬ ਨਾ ਮੈਨੂੰ ਦੇ, ਚੁੱਪ ਕਰਕੇ ਤੇ ਫੋਨ ਫੜ ਤੇ ਫੋਨ ਕਰ ਆਪਣੇ ਪਿਓ ਨੂੰ ਵੀ ਕੁੜੀ ਦਾ ਜਨਮ ਦਿਨ ਵਾ ਤੇ ਮੈਨੂੰ ਚੈਨੀ ਚਾਹੀਦੀ ਆ।
ਕੋਈ ਨਹੀਂ, ਕਹਿ ਦਿੰਨੀ ਆ ਮੈਂ ਉਹਨਾਂ ਨੂੰ।
ਆਹੋ, ਕਹਿ ਦਈਂ ਹੁਣ, ਗੂੰਗੀ ਨਾ ਬਣ ਰਵੀਂ। ਆ ਜਨਮ ਦਿਨ ਤੇ ਆਇਆ ਖੜਾ ਵਾ ਤੇ ਚੈਨੀ ਪਾ ਦੇਣ ਕੁੜੀ ਨੂੰ ਆਣ ਕੇ।
ਕਹਿ ਦਿੰਨੀ ਆ।
ਆਹੋ, ਨਹੀਂ ਤੇ ਇੱਥੇ ਨਾ ਵੜਨ ਸਾਰੀ ਉਮਰ, ਮੱਥੇ ਨਾ ਲੱਗਣ ਸਾਡੇ, ਜੇ ਨਾ ਲੈ ਕੇ ਆਏ ਤੇ।
ਕਹਿ ਦੂੰਗੀ ਮੈਂ ਉਹਨਾਂ ਨੂੰ।
ਆਹੋ, ਕਰਦੀਂ ਹੁਣ ਫੋਨ।
ਚੰਗਾ। ਦੱਸ ਵੀ ਹੱਦ ਹੋਈ ਮੰਮੀ ਹੁਣਾਂ ਵਾਲੀ। ਉਹ ਇੰਨੇ ਜੋਗੇ ਹੈਗੇ ਆ, ਉਹ ਕਿੱਥੋਂ ਪਾਉਣਗੇ ਉਹਨਾਂ ਨੂੰ ਚੈਨੀ? ਹੁਣ ਉਹਨਾਂ ਨੂੰ ਫੋਨ ਕਰਨੀ ਆ, ਪਤਾ ਨਹੀਂ ਉਹਨਾਂ ਨੇ ਕਿੱਥੋਂ ਫੜ ਤੜ ਕੇ ਤੇ ਫਿਰ ਕਰਨਗੇ ਜੇ ਕੀਤਾ ਵੀ ਤੇ।
ਚੱਲ, ਆ ਆਈ ਮੇਰੀ ਦਾੜ੍ਹ ਥੱਲੇ। ਹੁਣ ਤੇ ਭਾਵੇਂ ਔਖੇ ਹੋਣ, ਭਾਵੇਂ ਸੌਖੇ ਹੋਣ, ਚੈਨੀ ਤੇ ਪਾ ਕੇ ਹੀ ਜਾਣਗੇ, ਨਹੀਂ ਤੇ ਉਹਨਾਂ ਨੂੰ ਪਤਾ ਵਾ ਵੀ ਸਾਡੀ ਧੀ ਦਾ ਜੀਣਾ ਹਰਾਮ ਹੋ ਜਾਣਾ ਉੱਥੇ। ਚੱਲ, ਇਹੋ ਚੈਨੀ ਆਪਣੇ ਜਵਾਈ ਨੂੰ ਪਾਉਂਗੀ ਮੈਂ। ਅਮਨ।
ਹਾਂਜੀ ਮੰਮੀ।
ਕਿੱਥੇ ਆ?
ਆ ਵੇਖੋ, ਅੰਦਰ ਹੀ, ਆ ਜਾਓ।
ਕੀ ਕਰਨ ਡਈ ਆ?
ਕੁਛ ਨਹੀਂ ਮੰਮੀ, ਆ ਬੈੱਡਸ਼ੀਟ ਚੇਂਜ ਕੀਤੀ ਮੈਂ।
ਅੱਛਾ, ਤੇ ਮੇਰੀ ਗੱਲ ਸੁਣ, ਮੈਂ ਤੇਰੇ ਵਾਸਤੇ ਪਤਾ ਕਿੰਨੇ ਪ੍ਰਬੰਧ ਕਰਨ ਡਈ ਆ।
ਕਾਹਦੇ ਮੰਮੀ?
ਇੱਥੇ ਆ, ਇੱਥੇ ਬਹਿ, ਤੈਨੂੰ ਇੱਥੇ ਦੱਸ ਰਹੀ ਆ। ਇੱਥੇ ਬਹਿ ਜਾ। ਪੁੱਤ, ਤੇਰਾ ਵਿਆਹ ਦੇ ਦੇਣਾ ਹੁਣ ਤੇ ਪਤਾ ਨਾ, ਤੇ ਮੇਰਾ ਜੀ ਕਰਦਾ ਵਾ ਮੈਂ ਇੰਨਾ ਸੋਨਾ ਪਾਵਾਂ ਤੈਨੂੰ। ਹੈਂ? ਮੇਰੀ ਗੱਲ ਸੁਣ, ਮੈਂ ਗਈ ਸੀ ਨਵ ਵੱਲ, ਨਵ ਦਾ ਰਾਣੀ ਹਾਰ ਵੇਖਿਆ ਈ? ਉਹ ਐਡਾ ਲੰਮਾ ਵਾ ਤੇ ਕਿੱਡਾ ਸੋਹਣਾ ਲੱਗਦਾ। ਜਿੱਦਣ ਵਿਆਹੀ ਆਈ ਸੀ, ਸਾਰਾ ਪਿੰਡ ਵੇਂਹਦਾ ਸੀਗਾ ਰਾਣੀ ਹਾਰ ਉਹਦਾ। ਤੇ ਮੈਂ ਤਾਂ ਸਗਾਤ ਕੋਲੋਂ ਮੰਗਿਆ ਸੀਗਾ, ਮੈਂ ਕਿਹਾ ਵੀ ਮੈਨੂੰ ਦੇ ਦੇ ਤੇ ਮੈਂ ਕੁੜੀ ਨੂੰ ਪਾ ਲਾਂ, ਟਾਈਮ ਸਰ ਜੇ। ਕੋਈ ਨੀ, ਤੈਨੂੰ ਬਣਾ ਦੂੰਗੀ। ਪਰ ਐਡੀ ਚਲਾਕ ਆ, ਮੇਰੀਆਂ ਗੱਲਾਂ 'ਚ ਨਹੀਂ ਆਈ। ਆਂਦੀ, ਨਾ ਮੰਮੀ ਜੀ, ਉਹ ਤੇ ਨਹੀਂ ਜੇ ਮੈਂ ਦੇਣਾ, ਤੇ ਜਿਹੜਾ ਤੁਸੀਂ ਪਾਇਆ ਵਾ ਨਾ ਨਿੱਕਾ ਜਿਹਾ, ਉਹ ਲੈ ਲਓ ਲੈਣਾ। ਤੇ ਮੈਂ ਕਿਹਾ ਮੈਂ ਸਿਰ 'ਚ ਮਾਰਨਾ ਵਾ?
ਮੰਮੀ, ਆ ਜੋੜੇ ਮੈਂ ਹੱਥ, ਮੇਰੇ ਨਾਲ ਨਾ ਇਹੋ ਜਿਹੀਆਂ ਗੱਲਾਂ ਕਰੋ ਰਾਣੀ ਹਾਰ ਦੀਆਂ, ਕੋਈ ਵਿਆਹ ਵਿਊਹ ਦੀ ਗੱਲ ਕਰਨ ਦੀ ਲੋੜ ਨਹੀਂ ਮੇਰੇ ਨਾਲ।
ਕਿਉਂ ਨਹੀਂ ਲੋੜ ਤੇਰੇ ਨਾਲ ਗੱਲ ਕਰਨ ਦੀ? ਫਿਰ ਮੈਂ ਗਈ ਸ਼ਰਨ ਕੋ, ਹੈਂ, ਫਿਰ ਮੈਂ ਉਹਨੂੰ ਆਖਿਆ, ਮੈਂ ਕਿਹਾ ਵੀ ਜਦੋਂ ਦੀ ਕੁੜੀ ਹੋਈ ਆ, ਤੇਰੇ ਨੰਗ ਮਾਂ ਪਿਓ ਪਾ ਕੇ ਕੀ ਗਏ ਇਹਨੂੰ? ਤੇ ਚੁੱਪ ਕਰਕੇ ਨਾ ਅੜਕੇ ਜਨਮ ਦਿਨ ਤੇ ਚੈਨੀ ਮੰਗਵਾ ਉਹਨਾਂ ਕੋ। ਚੈਨੀ ਪਤਾ ਪੁੱਤ ਮੈਂ ਕਿਹਦੇ ਵਾਸਤੇ ਮੰਗਾਉਣ ਡਈ ਆ? ਆਪਣੇ ਜਵਾਈ ਵਾਸਤੇ ਮੰਗਾਉਣ ਡਈ ਆ। ਹੈਂ, ਮੇਰਾ ਇਰਾਦਾ ਵਾ ਕੈਂਠਾ ਤੇ ਅਸੀਂ ਪਾਉਣਾ ਹੀ ਪਾਉਣਾ ਉਹਨੂੰ, ਤੇ ਚੱਲ ਕਾਲੋ ਦੇ ਮਾਂ ਪਿਓ ਚੈਨੀ ਪਾ ਜਾਣਗੇ, ਉਹ ਚੈਨੀ ਚੁੱਕ ਕੇ ਆਪਣੇ ਜਵਾਈ ਨੂੰ ਪਾ ਦੂੰਗੀ ਮੈਂ।
ਮੰਮੀ, ਮੈਨੂੰ ਕੋਈ ਕੈਂਠੇ ਦੀ ਨਹੀਂ ਲੋੜ, ਨਾ ਹੀ ਮੈਨੂੰ ਰਾਣੀ ਹਾਰ ਦੀ ਲੋੜ ਆ। ਤੁਸੀਂ ਇਹ ਸੋਚੋ ਵੀ ਕੈਂਸਲ ਕਿੱਦਾਂ ਕਰਨਾ ਮੈਂ ਵਿਆਹ। ਮੈਂ ਨਹੀਂ ਮੰਮੀ ਕਾਲੇ ਨਾਲ ਵਿਆਹ ਕਰਾਉਣਾ, ਮੈਨੂੰ ਗੋਰਾ ਮੁੰਡਾ ਚਾਹੀਦਾ ਹੈ, ਮੈਨੂੰ ਕੋਈ ਰਾਣੀ ਹਾਰ ਨਹੀਂ ਚਾਹੀਦਾ। ਤੇ ਗੋਰਾ ਮੁੰਡਾ ਲੱਭੋ ਬਸ, ਹੋਰ ਨਹੀਂ ਮੈਨੂੰ ਕੁਛ ਚਾਹੀਦਾ।
ਨੀ ਤੇਰਾ ਦਿਮਾਗ ਖਰਾਬ ਹੋ ਗਿਆ ਵਾ, ਹੈਂ? ਪਹਿਲਾਂ ਮੈਂ ਵੀ ਤੇਰੇ ਵਾਂਗੂ ਸੋਚਣ ਡਈ ਸੀਗੀ, ਗੋਰਾ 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 ਰੰਗ ਚੱਟਣਾ ਤੇਰਾ। ਮੇਰੀ ਗੱਲ ਸੁਣ ਧੀਏ, ਪਤਾ ਕੀ ਗੱਲ ਵਾ? 18-19 ਕਿੱਲਿਆਂ ਦਾ ਮਾਲਕ ਵਾ, ਕੱਲਾ ਕੱਲਾ ਸੁੱਖ ਨਾ, ਨਾ ਕੋਈ ਨਨਾਣ ਤੇਰੀ, ਨਾ ਗੱਲ ਨਾ ਬਾਤ। ਤੂੰ ਤੇ ਸਾਰਾ ਕੁਝ ਹੀ ਤੇਰੇ ਵਾਸਤੇ ਆ, ਰਾਣੀ ਬਣ ਕੇ ਰਹਿਣਾ, ਰਾਜ ਕਰੇਂਗੀ ਰਾਜ। ਇਹ ਤਾਂ ਹੁਣ ਮੈਂ ਸੋਚਿਆ ਵੀ ਮੇਰੀ ਧੀ ਨੇ ਤਾਂ ਉੱਥੇ ਰਾਜ ਕਰਨਾ ਵਾ। ਤੇ ਪੁੱਤ ਜੇ ਚਿੱਟਾ ਲੱਭ ਲੇਂਗੀ, ਦੋ ਚਾਰ ਭਰਾ ਹੋਣਗੇ, ਦੋ ਚਾਰ ਭੈਣਾਂ ਹੋਣਗੇ, ਤੇਰੇ ਪੱਲੇ ਕੀ ਪੈਣਾ ਉੱਥੇ?
ਮੰਮੀ, ਜਿਹੜਾ ਮੇਰੇ ਨਾਲ ਤੁਰਦਾ ਨਹੀਂ ਜੱਚਣਾ ਤੇ ਮੈਂ ਕੀ ਕਰਨਾ ਉਹਨੂੰ?
ਨੀ ਕੁਛ ਨਹੀਂ ਹੋਇਆ ਉਹਨੂੰ, ਜਵਾਨ ਵਾ, ਕਿੱਡਾ ਸੋਹਣਾ ਪੱਗ ਪੁੱਗ ਬੱਧਾ, ਸੋਹਣਾ ਲੱਗਦਾ ਵਾ। ਨੀ ਆਹ ਕਰੀਮਾਂ ਕਿੰਨੀਆਂ ਚੱਲੀਆਂ ਵਾ, ਲਾ ਲਾ ਕੇ ਕਰਦੀ ਰੰਗ ਗੋਰਾ ਉਹਦਾ।
ਤੇ ਮੰਮੀ, ਕਾਲੋ ਤੋਂ ਕਿਉਂ ਨਹੀਂ ਚੱਲੀਆਂ ਕਰੀਮਾਂ, ਹੈਂ?
ਨੀ ਕਾਲੋ ਤੇ ਲਾਈਆਂ ਕਿਹੜੀਆਂ ਕਰੀਮਾਂ ਆਪਾਂ? ਕਾਲੋ ਨੂੰ ਤੇ ਕਿਤੇ ਆਪਾਂ ਕਦੇ ਉਂਤਰੀ ਕੋਲਡ ਕਰੀਮ ਨਹੀਂ ਕੋਈ ਲਿਆ ਕੇ ਦਿੱਤੀ, ਕਰੀਮਾਂ ਕਿਹੜੀਆਂ ਲਾਈਆਂ ਆਪਾਂ ਉਹਨੂੰ?
ਕੋਈ ਕਰੀਮ ਨਾਲ ਮੰਮੀ ਚਿੱਟੇ ਨਹੀਂ ਹੋ ਜੀਦਾ, ਐਵੇਂ ਗੱਲਾਂ ਮਾਰਦੇ ਤੁਸੀਂ।
ਨੀ ਉਹ ਕੰਮ ਕਾਰ ਕਰਦਾ ਵਾ, ਬਾਹਰ ਅੰਦਰ ਤੁਰਿਆ ਫਿਰਦਾ ਵਾ, ਤਾਂ ਕਰਕੇ ਰੰਗ ਥੋੜਾ ਜ਼ਿਆਦਾ ਹੋ ਗਿਆ ਸਲੇਰਾ, ਓਦਾਂ ਉਹ ਕਾਲਾ ਥੋੜੀ ਆ। ਥੋੜਾ ਦਿਮਾਗ ਨਾਲ ਸੋਚ ਪਾਗਲੇ, ਤੇਰੀਆਂ ਰੀਝਾਂ ਸਾਰੀਆਂ ਪੂਰੀਆਂ ਕਰੂਗਾ, ਠੀਕ ਵਾ ਨਾ?
ਮੰਮੀ, ਮੈਨੂੰ ਨਹੀਂ ਪਤਾ, ਮੈਨੂੰ ਗੋਰਾ ਮੁੰਡਾ ਲੱਭ ਕੇ ਦੇ ਬਸ।
ਨੀ ਗੋਰੇ ਨੂੰ ਕੀ ਕਰਨਾ ਈ ਓ, ਗੋਰਾ ਲੱਭ ਕੇ ਦੇ, ਇਹੋ ਹੀ ਗੋਰਾ ਹੋ ਜਾਣਾ ਵਾ। ਠੀਕ ਆ ਨਾ? ਮੈਂ ਵੀ ਤੇਰੇ ਵਾਂਗੂ ਸੋਚਦੀ ਸੀ, ਮੇਰਾ ਵੀ ਦਿਮਾਗ ਖਰਾਬ ਸੀ। ਹੁਣ ਮੈਂ ਆਪਣੇ ਦਿਮਾਗ ਨਾਲ ਸੋਚਿਆ ਵਾ ਵੀ ਮੇਰੀ ਧੀ ਤੇ ਰਾਜ ਕਰੂਗੀ ਤੇ ਉਸੇ ਘਰ 'ਚ ਹੀ ਕਰੂਗੀ। ਨੀ ਨਾਲੇ ਨਾ ਇੱਕ ਗੱਲ ਦਾ ਹੋਰ ਪਤਾ ਲੱਗਾ ਈ ਮੈਨੂੰ, ਜਿਹੜੀ ਤੇਰੀ ਸੱਸ ਬਣਨੀ ਆ ਨਾ, ਆਂਹਦੇ ਉਹ ਵੀ ਭੋਲੀ ਆ, ਉਹਨੂੰ ਨੀ ਪਤਾ ਪੁਤਾ ਲੱਗਦਾ ਕਾਹੇ ਦਾ ਵੀ। ਤੇ ਵੇਖ ਧੀਏ, ਤੂੰ ਉਹ ਘਰ 'ਚ ਚਲ ਗਈ ਨਾ ਤੇ ਸਭ ਰੱਖਣ ਟੱਕਣ ਤੇਰੇ ਹੱਥ ਵਿੱਚ ਹੈ, ਤੇ ਜਾਂਦਿਆਂ ਹੀ ਸ਼ੌਰਾ ਪਾ ਲਈ ਤੇ ਬਾਕੀ ਮੈਂ ਤੇਰੇ ਨਾਲ ਵਾਂ ਤੇ ਮੈਂ ਤੇ ਤੀਜੇ ਦਿਨ ਹਾਜ਼ਰ ਰਿਹਾ ਕਰਨਾ ਉੱਥੇ, ਠੀਕ ਹੈ ਨਾ? ਬਾਕੀ ਕਾਰ ਮੁਖਤਾਰੀ ਸਾਰੀ ਮੈਂ ਤੇਰੇ ਹੱਥ 'ਚ ਦਵਾ ਦੇਣੀ ਆ, ਤੂੰ ਫਿਕਰ ਕਾਹਨੂੰ ਕਰਦੀ ਆ?
ਮੰਮੀ, ਆ ਜੋੜੇ ਹੱਥ, ਮੈਂ ਨਹੀਂ ਜੇ ਕਰਨਾ ਉੱਥੇ ਵਿਆਹ, ਤੁਸੀਂ ਜੋ ਮਰਜ਼ੀ ਕਰਦੇ ਰਹੋ।
ਹੈ ਦਿਮਾਗ ਖਰਾਬ ਹੋਇਆ ਕੁੜੀ ਦਾ, ਹੈ? ਰਾਜ ਤੇ ਬਿਠਾ ਲੰਡੇ ਇਹਨੂੰ, ਰਾਜ ਕਰਨਾ ਨਹੀਂ ਆਉਣ ਡਿਆ। ਸ਼ਦਾ ਕਿਸੇ ਥਾਂ ਦਾ, ਮੈਂ ਨਹੀਂ ਕਰਨਾ ਉੱਥੇ ਵਿਆਹ। ਤੂੰ ਕਿਉਂ ਨਹੀਂ ਕਰਨਾ? ਹੁਣ ਤੇ ਤੇਰਾ ਵਿਆਹ ਉੱਥੇ ਹੀ ਕਰੂੰਗੀ ਮੈਂ। ਕਾਲਾ ਵਾ ਤੇ ਕੋਈ ਨਹੀਂ, ਆਪੇ ਹੌਲੀ ਹੌਲੀ ਗੋਰਾ ਹੋ ਜਾਣਾ ਤੇਰੇ ਵੱਲ ਵੇਖ ਵੇਖ ਉਹਨੇ।
ਦਿਮਾਗ ਖਰਾਬ ਹੋਇਆ ਸਾਰੇ ਟੱਬਰ ਦਾ, ਹੱਥ ਧੋ ਕੇ ਮੇਰੇ ਪਿੱਛੇ ਹੀ ਪੈ ਗਏ ਆ ਸਾਰੇ ਜਾਣੇ।
ਕੀ ਹੋਇਆ ਤੈਨੂੰ?
ਕੁਛ ਨਹੀਂ ਹੋਇਆ ਵੀਰ ਮੈਨੂੰ, ਕੰਮ ਕਰ ਜਾ ਕੇ।
ਸੁਣ, ਗੱਲ ਕੀ ਹੋਈ ਏ?
ਕੁਛ ਨਹੀਂ ਹੋਇਆ, ਮੰਮੀ ਨੂੰ ਪੁੱਛ ਲੈ ਜਾ ਕੇ ਵੀਰ।
ਮੰਮੀ, ਇਹਨੂੰ ਕੀ ਕਹਿਤਾ ਜੇ? ਜੜਾ ਜੀ ਇਹ ਕੋਈ ਨਹੀਂ ਨਾਰਮਲ।
ਨਾਰਮਲ।
ਸਾਰੇ ਲੜਨ ਡਏ ਨੇ ਇੱਕ ਦੂਜੇ ਨਾਲ।
ਤੇ ਲੜਨਾ ਹੀ ਆ, ਹੋਰ ਕੀ ਕਰਨਾ ਵਾ? ਆ ਜਿਹੜੀ ਕੁੜੀ ਆ ਨਾ, ਇਹਦੇ ਨੱਕ ਤੇ ਮੁੰਡਾ ਚੜ੍ਹ ਨਹੀਂ ਡਿਆ ਅਜੇ ਤੱਕ। ਆਂਦੀ ਇਹ ਮੈਂ ਗੋਰੇ ਮੁੰਡੇ ਨਾਲ ਵਿਆਹ ਕਰਾਉਣਾ। ਦੱਸ ਕਿੱਥੋਂ ਗੋਰਾ ਮੁੰਡਾ ਲਿਆਈਏ ਇਹਦੇ ਵਾਸਤੇ ਹੁਣ?
ਮੰਮੀ, ਚੰਗਾ ਭਲਾ ਸੋਹਣਾ ਤੇ ਹੈਗਾ।
ਮੈਂ ਤੇ ਸਮਝਾਇਆ ਸੀ ਪੁੱਤ ਵੀ 18 19 ਕਿੱਲੇ ਆ, ਹੈਂ, ਤੇ ਰਾਜ ਕਰੇਂਗੀ ਉੱਥੇ ਸਾਰੀ ਉਮਰ, ਪਰ ਐਡੀ ਬੇਵਕੂਫ ਆ, ਸਮਝਣ ਦਾ ਨਾਂ ਹੀ ਨਹੀਂ ਲੈਣ ਡਈ।
ਮੰਮੀ, ਤੁਸੀਂ ਸਮਝਾਓ ਇਹਨੂੰ ਹੁਣ, ਸਾਰਾ ਕੰਮ ਹੋ ਗਿਆ।
ਸਹੀ ਗੱਲ ਵਾ, ਮੇਰੇ ਵੀ ਦਿਮਾਗ 'ਚ ਹੁਣੀ ਗੱਲ ਆਈ ਆ ਪੁੱਤ। ਪਹਿਲਾਂ ਤੇ ਮੈਂ ਵੀ ਨਹੀਂ ਸੀ ਮੰਨਦੀ, ਪਰ ਹੁਣ ਮੈਨੂੰ ਸਮਝ ਆਈ ਆ ਵੀ ਚੰਗਾ ਘਰ ਬਾਰ ਵਾ, ਮੁੰਡਾ ਕੱਲਾ ਕੱਲਾ, ਸਾਰਾ ਕੁਝ ਇਹਦੇ ਜੋਗਾ ਹੀ ਆ।
ਤੇ ਹੋਰ।
ਤੇ ਇਹ ਹੁਣ ਉਹੋ ਤੇ ਗੱਲ ਵਾ।
ਉਹਨਾਂ ਹੋਰ ਕਿਹਨੂੰ ਦੇਣਾ?
ਤੇ ਨਾਲੇ ਮੈਂ ਸ਼ਦੈਣ ਨੂੰ ਕਿਹਾ ਵੀ ਤੇਰਾ ਵਿਆਹ ਚੰਗਾ ਭਲਾ ਕਰਨਾ ਆਪਾਂ, ਚੰਗਾ ਸੋਨਾ ਪਾਉਣਾ, ਮੈਂ ਕਿਹਾ ਤੈਨੂੰ ਤੇਰੀਆਂ ਸਾਰੀਆਂ ਰੀਝਾਂ ਪੂਰੀਆਂ ਕਰਨੀਆਂ ਵਾ, ਤੇ ਮੰਨਣ ਦਾ ਨਾਂ ਨੀ ਲੈਣ ਡਈ, ਵੇਖ ਲੈ ਦਾ ਹਾਲ।
ਮੰਮੀ, ਜੇ ਤੁਸੀਂ ਮੰਨ ਗਏ ਹੋ ਨਾ ਤੇ ਸਮਝੋ ਇਹ ਵੀ ਮੰਨੀ ਏ। ਤੇ ਨਾਲੇ ਮੈਨੂੰ ਸੋਨੇ ਤੋਂ ਚੇਤਾ ਆਇਆ ਏ, ਤੁਸੀਂ ਨਵਦੀਪ ਨੂੰ ਕੀ ਆਖਣ ਡੇ ਹੋ?
ਲੈ ਦੱਸ ਪੁੱਤ, ਨਵਦੀਪ ਨੇ ਤੇਰੇ ਕੰਨਾਂ 'ਚ ਵਾਲਾ ਪਾ ਵੀ ਦਿੱਤਾ ਵਾ?
ਉਹ ਨਹੀਂ ਮੰਮੀ, ਪਾ ਨਹੀਂ ਦਿੱਤਾ, ਆਪਣੇ ਕੋਲ ਹੈਗਾ ਵਾ। ਜੇ ਨਹੀਂ ਤੇ ਤੁਸੀਂ ਆਪਣੇ ਵਾਲਾ ਪਾ ਦੋ ਹਾਂ।
ਵੀ ਆਪਣੇ ਵਾਲਾ ਤੇ ਮੈਂ ਪਾ ਹੀ ਦੇਣਾ ਵਾ, ਮੈਂ ਤੇ ਤਾਂ ਕਿਹਾ ਸੀਗਾ ਵੀ ਉਹ ਸੋਹਣਾ ਲੱਗਦਾ ਵਾ, ਹੈਂ।
ਫੇਰ ਮੰਮੀ ਬਹਾਨਾ ਹੈ ਨਹੀਂ ਜੀ।
ਬਣਨਾ ਕਿਉਂ ਨਹੀਂ?
ਉਹ ਨਹੀਂ ਮੰਮੀ, ਬਣਦਾ ਹੁੰਦਾ ਮੁੜ ਕਿਉਂ? ਹੁਣ ਤੇ ਸਾਨੂੰ ਪਤਾ ਵੀ ਅਸੀਂ ਵਿਆਹ ਕਰਨਾ ਏ, ਜਿੱਥੋਂ ਮਰਜ਼ੀ ਬਣਾਈਏ ਸਾਨੂੰ ਬਣਾਉਣਾ ਪੈਣਾ, ਤੇ ਜੇ ਪਾ ਲਿਆ ਮੁੜ ਕੇ ਫਿਰ ਬਸ।
ਪਰ ਇੱਕ ਗੱਲ ਸੁਣ ਲਾ ਮੁੰਡਿਆ, ਜਿੱਦਾਂ ਦਾ ਉਹਦਾ ਰਾਣੀ ਹਾਰ ਆ ਨਾ, ਉਹ ਤੋਂ ਮਾਸਾ ਨੀਵਾਂ ਹੀ ਬਣੇ ਹੋਰ, ਠੀਕ ਵਾ ਨਾ? ਉਦਾਂ ਦਾ ਪਾਉਣਾ ਆਪਣੀ ਧੀ ਨੂੰ ਮੈਂ।
ਜਿੱਦਾਂ ਦਾ ਤੁਸੀਂ ਕਹੋਗੇ ਉਦਾਂ ਦਾ ਹੀ ਬਣੇਗਾ।
ਇਹ ਸਾਂਭ ਕੇ ਰੱਖ ਲੈ, ਇਹਨੇ ਕੀ ਕਰਨਾ ਵਾ? ਲਈ ਲਾਉਣੀ ਅੰਦਰ।
ਉਹ ਮੰਮੀ, ਕਿਤੇ ਕੰਮ ਆ ਹੀ ਜਾਂਦੀ ਚੀਜ਼।
ਆ ਕਿੱਥੇ ਪਾ ਪਾ ਬਹਿਣਾ ਇਹਨੇ? ਵਿਆਹ ਸ਼ਾਦੀਆਂ ਤੇ ਚੰਗੇ ਲੱਗਦੇ ਇਹੋ ਜਿਹੇ ਕੰਮ, ਮਗਰੋਂ ਕੌਣ ਪਾਉਂਦਾ ਹੁੰਦਾ ਵਾ?
ਚਲੋ ਕੋਈ ਨਹੀਂ ਮੰਮੀ, ਜੇ ਤੇ ਆਪਾਂ ਘਰੋਂ ਪਾਇਆ ਹੁੰਦਾ ਮੰਗਦੇ ਵੀ ਚੰਗੇ ਲੱਗਦੇ।
ਚੱਲ ਪੁੱਤ।
ਅਗਲੀ ਕੱਲ ਨੂੰ ਦੱਸੇਗੀ ਆਪਣੇ ਪਿੰਡ ਤੇ ਕੀ ਆਖਣਗੇ ਉਹ ਵੀ ਏਡੇ ਲੁੱਟੇ ਨੇ।
ਮੈਂ ਤੇ ਸੋਚਿਆ ਸੀ ਵੀ ਤੁਹਾਡੀ ਚੀਜ਼ ਬਣ ਜੂਗੀ, ਹੈਂ, ਆ ਪੈਲੀ ਪੁਲੀ ਤੁਹਾਡੀ ਰਹੂਗੀ, ਤੇ ਜੇ ਹੁਣ ਵੇਚਣੀ ਪਈ ਤੇ ਵੇਚਣੀ ਪੈਣੀ ਕੁੜੀ ਦੇ ਵਿਆਹ ਕਰਕੇ।
ਨਾ ਮੰਮੀ, ਕਾਹਨੂੰ ਪੈਲੀ ਵੇਚਣੀ ਹੈ?
ਤੁਹਾਡਾ ਦਿਮਾਗ ਹੈ ਨਹੀਂ ਨਾਲ, ਸੋਨਾ ਪਤਾ ਕਿੰਨਾ ਮਹਿੰਗਾ ਹੋ ਗਿਆ ਵਾ।
ਇੰਨੀ ਫਸਲ ਹੁੰਦੀ ਕੋਈ ਨਹੀਂ, ਚੁੱਕ ਚੁਕਾ ਕਰ ਲਾਂਗੇ ਅਸੀਂ। ਮੈਂ ਕੀਤੀ ਗੱਲ ਆੜਤੀ ਨਾਲ ਤੇ ਤੁਸੀਂ ਟੈਨਸ਼ਨ ਨਾ ਲਓ, ਤੁਸੀਂ ਬਸ ਇਹ ਵੇਖੋ ਵੀ ਕਰਨਾ ਕੀ ਅੱਗੇ, ਤੇ ਬਾਕੀ ਇਹਨੂੰ ਸਮਝਾਉਣਾ ਹੁਣ ਤੁਹਾਡਾ ਕੰਮ ਜੇ।
ਚੱਲ ਚੁੱਕੀ ਜਾਓ। ਤੂੰ ਫਿਕਰ ਨਾ ਕਰ, ਇਹਨੂੰ ਮੈਂ ਸਮਝਾ ਲੂੰਗੀ। ਚੁੱਕੀ ਜਾਓ ਜਿੰਨੇ ਪੜੋਲ ਚੁੱਕਣੇ ਆ, ਲਾਉਣੇ ਤੇ ਤੁਸੀਂ ਆ, ਮੈਨੂੰ ਕੀ। ਮੈਂ ਤੇ ਆਪਣੀ ਧੀ ਨੂੰ ਨਾ ਐ ਬਣਾ ਸਵਾਰ ਕੇ ਤੋਰਨਾ ਵਾ।
ਹੈਲੋ ਸ਼ਰਨ ਪੁੱਤ, ਕੀ ਹਾਲ ਆ? ਠੀਕ ਠਾਕ? ਕੀ ਗੱਲ ਪੁੱਤ, ਤੇਰੀ ਆਵਾਜ਼ ਨੂੰ ਕੀ ਗੱਲ ਆ? ਤੂੰ ਤੇ ਆਉਂ ਜਿੱਦਾਂ ਰੋਣ ਡਈ ਹੁੰਦੀ ਆ। ਹੈਂ, ਕੀ ਗੱਲ ਹੋ ਗਈ ਆ? ਰੋ ਨਾ, ਉਦਾਂ ਗੱਲ ਦੱਸ ਤੂੰ ਮੈਨੂੰ, ਗੱਲ ਕੀ ਆ? ਜਨਮ ਦਿਨ ਮਨਾਉਣਾ ਕੁੜੀ ਦਾ? ਕੋਈ ਗੱਲ ਨਹੀਂ ਪੁੱਤ, ਮਨਾ ਤੂੰ। ਆਹੋ ਚੱਲ ਕੋਈ ਨਹੀਂ, ਆਵਾਂਗੇ ਅਸੀਂ ਵੀ, ਕੱਪੜੇ ਕੁਪੜੇ ਲੈ ਆਵਾਂਗੇ। ਹੈਂ, ਕੀ ਆਂਦੀ ਸੱਸ ਤੇਰੀ? ਕਹਿੰਦੀ ਚੈਨੀ ਪਾ ਕੇ ਜਾਣ। ਪੁੱਤ ਚੈਨੀ ਤਾਂ ਮਹਿੰਗੀ ਬੜੀ ਬਣਨੀ ਆ, ਤੈਨੂੰ ਪਤਾ 74-75 ਹਜ਼ਾਰ ਨੂੰ ਤਾਂ ਤੋਲਾ ਸੋਨਾ ਹੋ ਗਿਆ ਵਾ। ਘੱਟ ਤੋਂ ਘੱਟ ਫਿਰ ਤੋਲੇ ਦੀ ਤੇ ਪਾਵਾਂਗੇ ਨਾ। ਹੱਦ ਹੋ ਗਈ ਇਸ ਜਨਾਨੀ ਦੀ, ਦੱਸ ਇਹ ਜਨਮ ਦਿਨ ਇਹ ਕੰਮ ਨੂੰ ਮਨਾਉਣ ਡਈ ਆ ਤੇ ਕੋਈ ਨਾ ਕੋਈ ਚੀਜ਼ ਪਾਉਣ ਆਣ ਕੇ। ਚੱਲ ਮੇਰੀ ਧੀ ਤੂੰ ਚੁੱਪ ਕਰ, ਹੈਂ, ਰੋ ਨਾ, ਫਿਕਰ ਨਾ ਕਰ, ਕੋਈ ਨਹੀਂ, ਕੋਈ ਲੱਭਨੇ ਹੱਲ ਇਸ ਗੱਲ ਦਾ ਵੀ, ਕਰਨਾ ਤੇਰੀ ਮਾਂ ਨਾਲ ਗੱਲ। ਚੰਗਾ ਚੰਗਾ ਪੁੱਤ, ਕੋਈ ਗੱਲ ਨਹੀਂ, ਕੋਈ ਨਹੀਂ, ਲੈ ਆਵਾਂਗੇ, ਲੈ ਆਵਾਂਗੇ। ਚੰਗਾ। ਹੱਦ ਹੋ ਗਈ ਆ, ਬੜੀ ਮਾੜੀ ਜਨਾਨੀ ਆ, ਲੈ ਵੀ ਬਹਾਨੇ ਬਣਾ ਬਣਾ ਕੇ ਲੜਾਈ ਪਾਉਂਦੀ ਆ। ਐਡੀ ਲਾਲਚੀ ਜਨਾਨੀ ਨਹੀਂ ਕਦੀ ਵੇਖੀ ਜ਼ਿੰਦਗੀ 'ਚ ਕੋਈ। ਸ਼ਰਨ ਦੀ ਮਾਂ, ਇਹ ਸ਼ਰਨ ਦੀ ਮਾਂ, ਇੱਧਰ ਆ, ਬਹਿ ਜਾ।
ਆਏ। ਕੀ ਗੱਲ?
ਉੱਥੇ ਤੇ ਕੁੜੀ ਬੜੀ ਦੁਖੀ ਆ ਵਿਚਾਰੀ।
ਕਿਹੜੀ ਗੱਲੋਂ?
ਕਹਿੰਦੀ ਵੀ ਸੱਸ ਮੇਰੀ ਆਂਦੀ ਆ ਵੀ ਕੁੜੀ ਦੇ ਜਨਮ ਦਿਨ ਤੇ ਚੈਨੀ ਆਉਣੀ ਚਾਹੀਦੀ ਆ,
ਦੱਸ।
ਚੈਨੀ ਪਾ ਕੇ ਜਾਣ।
ਹਾਏ ਹਾਏ, ਇਹਨੂੰ ਸ਼ਰਮ ਨਹੀਂ ਆਉਂਦੀ ਹੈਗੀ, ਮੂੰਹੋਂ ਮੰਗਣ ਡਈ।
ਉਹ ਤੇ ਬਹਾਨੇ ਨਾਲ ਡਈ ਆ ਵੀ ਜਨਮ ਦਿਨ ਰੱਖੋ ਤੇ ਮੈਂ ਕਹੂੰਗੀ ਆਹ ਚੀਜ਼ ਲਿਆਓ।
ਹਾਂ ਹਾਂ, ਨਹੀਂ ਸਾਡਾ ਜੀ ਕਰੇ ਜੋ ਮਰਜ਼ੀ ਖੜੀਏ ਨਾ ਖੜੀਏ, ਇਹਦਾ ਕੀ ਮਤਲਬ ਆ?
ਜੇ ਹੁਣ ਅਸੀਂ ਚੀਜ਼ ਨਹੀਂ ਖੜਦੇ ਤੇ ਕੁੜੀ ਦੇ ਗੱਲ ਲੜਾਈ ਪਈ ਰਹਿਣੀ ਆ। ਕਰੀਏ ਤੇ ਕਰੀਏ ਕੀ?
ਹੁਣ ਕੀ ਕਰੀਏ, ਹੁਣ ਦੱਸੋ। ਅਸੀਂ ਤਾਂ ਫਸ ਗਏ।
ਜਾਂ ਫਿਰ ਇਦਾਂ ਕਰੀਏ, ਕੋਈ ਦੋ ਕਨਾਲਾਂ ਪੈਲੀ ਗਹਿਣੇ ਪਾ ਲਈਏ ਫਿਰ।
ਹਾਏ ਹਾਏ, ਅੱਗੇ ਪੈਲੀ,
ਹੁਣ ਕਿਹੜੀ 5-7 ਹਜ਼ਾਰ ਦੀ ਚੀਜ਼ ਆ ਜਿਹੜੀ ਆ ਜੇ ਛੇਤੀ ਨਾਲ।
ਅੱਗੇ ਪੈਲੀ ਕਿੰਨੀ ਕੁ? ਜੇ ਰੋਟੀ ਖਾਣੇ ਮੁੜ ਕੇ ਰੋਟੀ ਤੋਂ ਵੀ ਬਹਿ ਜਾਂਗੇ, ਸਾਨੂੰ ਮੁੜ ਕੇ ਇੰਨਾ ਵੀ ਨਹੀਂ ਆਸਰਾ ਹੋਣਾ ਵੀ ਅਸੀਂ ਕੁੜੀ ਕੋਲ ਚੱਲ ਜਾਈਏ, ਸਾਨੂੰ ਉੱਥੇ ਰਹਿਣ ਦੇਊਗੀ।
ਉੱਥੇ ਸਾਡੇ ਕੋਲ ਕਿੱਥੇ ਰਿਹਾ ਜਾਣਾ ਵਾ? ਉੱਥੇ ਅਸੀਂ 2 ਦਿਨ ਨਹੀਂ ਰਹਿ ਸਕਦੇ, ਮਰਾਂਗੇ ਤਾਂ ਨਸ਼ੇ ਘਰ 'ਚ ਹੀ।
ਹੂੰ। ਹੁਣ ਫਿਰ ਪੈਲੀ ਨਹੀਂ ਜੇ ਮੈਂ ਇਹ ਕੰਮ ਕਰਨ ਦੇਣਾ।
ਤੇ ਫੇਰ?
ਪੈਲੀ ਜੇ ਅਸੀਂ ਗਹਿਣੇ ਪਾਤੀ ਤੇ ਜਦੋਂ ਪੈਲੀ ਨੂੰ ਹੱਥ ਲੱਗ ਜੇ ਨਾ, ਇਹ ਸਹਿਜੇ ਸਹਿਜੇ ਵਿਕ ਜਾਂਦੀ ਹੁੰਦੀ ਹੈ।
ਇਹ ਵੀ ਗੱਲ ਵਾ ਨਾ ਵੀ ਮੁੜ ਕੇ ਛਡਾਉਣੀ ਕਿੰਨੇ। ਹੁਣ ਦਿਨੋਂ ਦਿਨ ਤੇ ਸਾਡੀ ਉਮਰ ਵਧਣ ਡਈ, ਅਸੀਂ ਬੁੱਢੇ ਹੋਣੇ, ਕੰਮ ਵੀ ਸਾਡੇ ਕੋਲ ਕਿੰਨਾ ਕੁ ਹੋਣਾ।
ਹੁਣ ਸੋਨਾ ਵੀ ਬੜਾ ਮਹਿੰਗਾ, ਉਹ ਕਿਹੜੀ ਇੱਥੇ ਵੀ ਕੋਈ 10-20 ਹਜ਼ਾਰ ਦੀ ਚੀਜ਼ ਆ ਜਾਏਗੀ। ਜੇ ਮੰਨ ਲਓ ਹੁਣ ਕਹੀਏ ਅੱਧੇ ਤੋਲੇ ਦੀ ਪਾ ਲਈਏ, ਉਹਨੇ ਤਾਂ ਏਦਾਂ ਏਦਾਂ ਕਰਕੇ ਹੱਥਾਂ ਤੇ ਵੇਖਣਾ ਵਾ ਵੀ ਹੌਲੀ ਹੈ।
ਤੇ ਜਿਹੜੀ ਤੋਲੇ ਦੀ ਆ, ਉਹ ਮਹਿੰਗੀ ਬੜੀ ਬਣਨੀ ਆ।
ਇੰਨੇ ਪੈਸੇ ਨਹੀਂ ਸਾਡੇ ਕੋਲ।
ਹੁਣ ਫਿਰ ਕਿੱਦਾਂ ਹੋਵੇ?
ਜਾਂ ਇੱਕ ਕੰਮ ਕਰ ਲਈਏ, ਆ ਜਿਹੜੇ ਮੈਂ ਮਾੜੇ ਜਿਹੇ ਟੋਪਸ ਪਾਏ ਆ ਨਾ, ਅੱਧੇ ਕੁ ਤੋਲੇ ਦੇ ਹੈਗੇ ਆ, ਤੇ ਚੱਲ ਅੱਧੇ ਕੁ ਤੋਲੇ ਦੀ ਚੈਨੀ ਪਾਈਏ, ਨਾ ਬਹੁਤੀ ਪਾਈਏ।
ਹੂੰ। ਹੂੰ ਹੂੰ।
ਹੁਣ ਇਹ ਥੋੜਾ ਵੀ ਉਹ ਸਾਨੂੰ ਆਖੂ ਵੀ ਤੋਲੇ ਦੀ ਪਾਓ, ਤਾਂ ਅਸੀਂ ਤੋਲੇ ਦੀ ਪਾਵਾਂਗੇ, ਅਸੀਂ ਆਪਣੀ ਹਿੰਮਤ ਵੀ ਵੇਖਣੀ ਹੈ।
ਵੇਖ ਲੈ ਜਿੱਦਾਂ ਹੁੰਦਾ ਹੁਣ, ਵਾਧਾ ਘਾਟਾ ਕਰ ਲਾ ਕੋਈ।
ਉਹ ਕੋਈ ਗੱਲ ਨਹੀਂ, ਮੈਂ ਨਾ ਪਾਵਾਂਗੀ, ਮੇਰੀ ਧੀ ਸੁਖੀ ਰਹਿਣੀ ਚਾਹੀਦੀ ਹੈ। ਮੈਂ ਕਾਂਟੇ ਇਦਾਂ ਦੇ ਟੋਪਸ ਪਾ ਪਾ ਕੇ ਤੇ ਮੈਂ ਕਿਹੜੇ ਕਿਸੇ ਨੂੰ ਖਾਲਣੇ।
ਚੱਲ ਇਹੋ ਤੜਾ ਤੜੂ ਕੇ ਫਿਰ ਬਣਾ ਲਾ।
ਬਾਕੀ ਕੁੜੀ ਨੂੰ ਪੁੱਛ ਲਾਂਗੇ ਵੀ ਪੁੱਤ ਜੇ ਤੂੰ ਕਹੇਂ ਤਾਂ ਇਦਾਂ ਹੀ ਪਾਵਾਂਗੇ ਡੱਬੀ 'ਚ ਪਾ ਕੇ।
ਜਾਂ ਇਦਾਂ ਹੀ ਰਹਿਣ ਦੇ ਇਹਨਾਂ ਨੂੰ। ਇਦਾਂ ਹੀ ਧਵਾ ਕੇ ਤੇ ਦੇ ਆਈ ਉਹਨੂੰ।
ਹੋਰ ਧਵਾਉਣੇ ਵੀ ਨਹੀਂ ਗੇ, ਮੈਂ ਇਦਾਂ ਹੀ ਸਾਬਣ ਸੋਬਣ ਨਾਲ ਧੋ ਦੂੰਗੀ। ਅਗਲਿਆਂ ਨੇ ਫੇਰ 200-400 ਰੁਪਈਆ ਮੰਗਣਾ ਤਾਂ ਅਸੀਂ ਕਿੱਥੋਂ ਦੇਣਾ?
ਬੜੀ ਜਾਨ ਔਖੀ ਆ।
ਹੈਂ, ਕੋਈ ਨਾ ਕੋਈ ਅੱਗੇ ਨਾ ਅੱਜ ਰਾਤ ਪਤਾ ਨਹੀਂ ਕੀ ਹੋਣ ਡਿਆ ਸੀ।
ਚੱਲ ਕੁੜੀ ਨੂੰ ਫੋਨ ਕਰਦੀ, ਤੂੰ ਫਿਕਰ ਨਾ ਕਰੀ, ਕੋਈ ਨਾ ਕੋ ਆਖੀ ਲੈ ਕੇ ਆਵਾਂਗੇ।
ਫਿਕਰ ਤਾਂ ਉਹਨੇ ਕਰਨਾ ਹੀ, ਉਹਨੂੰ ਪਤਾ ਵੀ ਮੇਰੇ ਮਾਂ ਪਿਓ ਕੋਲ ਤਾਂ ਕੁਛ ਹੈ ਵੀ ਨਹੀਂ।
ਉਹਨੂੰ ਦੱਸਦੀ ਨਾ, ਆਖੀ ਕੋਈ ਨਹੀਂ, ਕਰਾਂਗੇ ਕੋਈ ਵਾਧਾ ਘਾਟਾ ਜਿੱਦਾਂ ਵੀ ਹੋਊਗਾ, ਤੇ ਤੂੰ ਇੰਨਾ ਫਿਕਰ ਨਾ ਕਰ, ਹੈਂ।
ਚਲੋ ਕੋਈ ਨਹੀਂ, ਗੱਲ ਤਾਂ ਕਰਾਂਗੀ, ਪਰ ਹੁਣ ਪਾ ਤਾਂ ਸਾਨੂੰ ਬਿਪਤਾ ਦਿੱਤੀ ਹੈ ਨਾ। ਉਦਾਂ ਪੋਤੀ ਨੂੰ ਵੇਖ ਨਹੀਂ ਸਿਖਾਉਂਦੀ ਹੈਗੀ।
ਹੂੰ।
ਉਦਾਂ ਕਿਤੇ ਆਂਦੀ ਹੈ ਵੀ ਕੋਈ ਚੀਜ਼ ਮੰਗ ਲੈ ਤੇ ਉਹਦੇ ਹੱਥੋਂ ਖੋਹ ਲੈਂਦੀਆਂ ਭੂਆ ਭਤੀ ਸਾਰੇ ਦੂਜੀਆਂ ਵੀ।
ਨਾਲੇ ਉਹਨੇ ਕਿਹੜੀ ਉੱਥੇ ਰਹਿਣ ਦੇਣੀ ਆ।
ਚੱਲ ਅੱਛਾ ਫਿਰ ਕੋਈ ਗੱਲ ਨਹੀਂ, ਫਿਰ ਹੁਣ ਕੀ ਕਰਾਂ, ਫਿਰ ਕੁੜੀ ਵੱਲ ਵੇਖਣਾ ਪੈਂਦਾ ਵਾ। ਜੇ ਹੁਣ ਕੁੜੀ ਨਾ ਮੰਨ ਲਾ ਕਵੇ ਸਾਨੂੰ ਤੇ ਹੋਰ ਉਹ ਵਿਚਾਰੀ ਕਵੇ ਵੀ ਕਿਹਨੂੰ, ਸਾਨੂੰ ਹੀ ਉਹਨੇ ਕਹਿਣਾ ਵਿਚਾਰੀ ਨੇ।
ਮਾਂ ਪਿਓ ਨੂੰ ਕਹਿਣਾ।
ਚਲੋ ਕੋਈ ਨਹੀਂ, ਹੁਣ ਫਿਕਰ ਨਾ ਕਰੋ, ਕੋਈ ਨਹੀਂ, ਫੋਨ ਕਰਕੇ ਆਨੀ ਪੁੱਤ ਏਦਾਂ ਹੀ ਟੋਪਸ ਪਾ ਆਉਂਦੇ ਡੱਬੀ 'ਚ ਪਾ ਕੇ ਤੇ ਚੈਨੀ ਰਹਿਣ ਦਿੰਦੇ ਹੈਂ।
ਹੈਗੇ 6 ਕੁ ਗ੍ਰਾਮਾਂ ਦੇ ਕਿ ਨਹੀਂ?
ਆਹੋ, ਇੰਨੇ ਕੁ ਤਾਂ ਹੈਗੀ ਆ। ਇਹ ਉਦੋਂ ਹੁਣ ਥੋੜੇ ਥੋੜੇ ਪੈਸੇ ਜੋੜ ਜਾੜ ਕੇ ਤੇ ਬਣਾਏ ਸੀ ਵੀ ਚੱਲ ਕਿਤੇ ਮਰਨ ਲੱਗੀ ਆਪਣੀ ਧੀ ਨੂੰ ਦੇ ਦਾਂਗੀ, ਉਦੋਂ ਵੀ ਤੇ ਦੇਣੇ, ਮੈਂ ਹੁਣੇ ਦੇ ਛੱਡਾਂਗੀ।
ਹੂੰ। ਉਹ ਚੱਲ ਮਾੜਾ ਮੋਟਾ ਟਾਈਮ ਸਰ ਜੂਗਾ।